ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am M S, I am ophthalmologist. ਇੱਥੋਂ ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਤੋ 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 ਤੋਈ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ,
ਕੋਈ ਗੱਲ ਨਹੀਂ।
ਐਵੇਂ ਹੀ ਦੱਸ।
ਬਸ ਬਸ ਬਸ, ਸੁਣੋ ਸੁਣੋ।
ਓਏ ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਉਹ ਬਹਿ ਜਾ।
ਉਹ ਤੂੰ ਬਹਿ ਜਾ ਬਈ, ਫਿਰ ਠੀਕ ਹੈ। ਜੇ ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ।
ਐਮਐਲਏ ਸਾਹਿਬ ਸਤਿਕਾਰਯੋਗ ਹੋ ਸਾਡਾ ਇਹ ਤੁਸੀਂ ਐਮਐਲਏ ਸਾਹਿਬ, ਦੇਖੋ ਦੇਖੋ ਤੁਸੀਂ ਇਹ ਦੇਖੋ, ਇੱਕ ਮਿੰਟ, ਤੁਸੀਂ ਇੱਕ ਮਿੰਟ ਕਿਰਪਾ ਕਰਕੇ ਸ਼ਾਂਤੀ ਰੱਖੋ।
ਕਮਾਲ ਹੈ ਯਾਰ। ਚੱਲ ਯਾਰ ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ ਯਾਰ, ਤੁਸੀਂ ਚੁੱਪ ਕਰ ਜਾਓ ਯਾਰ,
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ,
ਬਾਅਦ ਚ ਗੱਲ ਕਰਿਓ, ਪਹਿਲਾਂ ਮੇਰੇ ਨਾਲ।
ਇਹ ਝੂਠੀਆਂ ਅਫਵਾਹਾਂ ਨੇ ਐਮਐਲਏ ਸਾਹਿਬ। ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆਂ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ।
ਜੇ
ਤੁਸੀਂ ਸਾਨੂੰ ਦੇਖੋ ਦੇਖੋ ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆਂ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ, ਮੈਂ ਮੇਰੇ ਤੋਂ ਲਿਖਾ ਲਓ, ਲਿਖਾ ਲਓ ਮੇਰੇ ਤੋਂ, ਇੱਕ ਮਿੰਟ ਯਾਰ, ਚੁੱਪ ਕਰ ਜਾਓ।
ਜੇ ਜੇ ਹਾਂ, ਲਿਖ ਕੇ ਐਮਐਲਏ ਸਾਹਿਬ। ਇਸ ਗੱਲ ਦਾ ਇਤਰਾਜ਼ ਸਾਰੇ ਕਰ ਰਹੇ ਨੇ ਵੀ ਜਿਹੜੇ ਪੈਂਤੀ ਪਿੰਡਾਂ ਦਾ
ਆ ਲਿਖਣ ਵਾਲੀ ਹੋ ਗਿਆ, ਕਿਹੜਾ ਬੋਲਦਾ ਮਾਈਕ ਤੇ?
ਓ ਯਾਰ ਚੁੱਪ ਕਰ ਜਾਓ।
ਆ ਲਿਖਣ ਨਾਲ ਘੱਟ ਹੈ।
ਪੈਂਤੀ ਪਿੰਡਾਂ ਪੈਂਤੀ ਪਿੰਡਾਂ 'ਚ ਜਿਹੜੇ ਲੋਕ ਨੇ ਸੌ ਪਰਸੈਂਟ ਲਿਟਰੇਟ ਨਹੀਂ ਹੈਗੇ
ਉਹ ਕਹਿ ਰਿਟਨ ਚ ਦੇ। ਰਿਟਨ ਹੋ
ਲਿਖ ਕੇ ਲਿਆਓ, ਮੈਂ ਸਾਈਨ ਕਰ ਦੂੰਗਾ।
ਸਰ।
ਜਿਹੜਾ ਸਪੀਕਰ ਹੈ ਤੇ ਮਾਈਕ ਨਹੀਂ ਬੋਲਦਾ, ਰਿਟਨ ਹੋ ਗਿਆ।
ਮੈਂ ਦੇ ਰਿਹਾ ਜਵਾਬ, ਦੇ ਰਿਹਾ ਜਵਾਬ, ਦੇ ਰਿਹਾ।
ਇਹ ਰਿਟਨ ਨਾਲੋਂ ਘੱਟ ਹੈ।
ਮੈਂ ਜਿਹੜਾ ਸਵਾਲ ਉੱਠਿਆ ਏ, ਜੋ ਐਮਐਲਏ ਸਾਹਿਬ ਦੇ ਸ਼ਬਦਾਂ ਤੇ ਇਤਰਾਜ਼ ਹੈ, ਭਾਈ ਗੱਲ ਤਾਂ ਸੁਣ ਲਓ।
ਮੇਰੀ ਗੱਲ ਸੁਣੋ ਸਰ, ਲੋਕਾਂ ਨੇ ਐਮਐਲਏ ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ। ਫਿਰ ਰੱਬ ਨਹੀਂ ਹੈਗਾ, ਪਰ ਜੇ ਫਿਰ ਰੱਬ ਨਹੀਂ ਹੈਗਾ ਸਰ।
ਉਹ ਬਸ ਵੀਰ, ਬਸ ਮੇਰੇ ਛੋਟੇ। ਮੇਰੀ ਗੱਲ ਸੁਣ ਲਓ।
ਆ ਬੰਦਾ ਆ ਗੱਲ ਸੁਣ ਲੈ ਇੱਕ ਮਿੰਟ। ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ ਕੌਣ
ਵਕੀਲ ਸਾਹਿਬ,
ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ, ਜਿਹੜੀ ਗੱਲ
ਅਨਪੜ੍ਹ ਕੌਣ ਹੈ।
ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਮੈਂ ਕਰ ਲੋਟ।
ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ ਗੱਲ, ਸੋ ਉਸੇ ਗੱਲ ਨੂੰ ਅੱਗੇ ਵਧਾ ਰਿਹਾ ਏ ਵੀ ਪੈਂਤੀ ਪਿੰਡਾਂ 'ਚੋਂ ਐਮਐਲਏ ਸਾਹਿਬ ਨੇ ਵੋਟਾਂ ਲਈਆਂ ਨੇ, ਸੌ ਪਰਸੈਂਟ ਲਿਟਰੇਸੀ ਕਿਤੇ ਨਹੀਂ ਹੈਗੀ।
ਨਹੀਂ, ਮੇਰੀ ਗੱਲ ਸੁਣੋ। ਬਾਈ ਜੀ,
ਪਰ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ।
ਕਾਹਨੂੰ ਮਾਹੌਲ ਖਰਾਬ ਕਰ ਇੱਕ ਇੱਕ।